Noida police ਨੇ ਐਲਵਿਸ਼ ਯਾਦਵ ਨੂੰ ਕੀਤਾ ਗ੍ਰਿਫਤਾਰ। ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਪੁਲਿਸ ਦਾ ਵੱਡਾ ਐਕਸ਼ਨ। ਗ੍ਰਿਫਤਾਰੀ ਤੋਂ ਪਹਿਲਾਂ ਪੁਲਿਸ ਨੇ ਕੀਤੀ ਲੰਬੀ ਪੁੱਛਗਿੱਛ। ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਵਿੱਚ ਰੇਡ ਕਰਨ ਗਈ ਸੀਆਈਏ ਸਟਾਫ ਦੀ ਟੀਮ ਤੇ ਹਮਲਾ। ਬਦਮਾਸ਼ ਰਾਣਾ ਮਨਸੂਰਪੁਰੀਆ ਨੇ ਪੁਲਿਸ ਤੇ ਕੀਤੀ ਫਾਇਰਿੰਗ। ਗੋਲੀ ਲੱਗਣ ਦੇ ਨਾਲ ਸੀਨੀਅਰ ਕਾਂਸਟੇਬਲ ਅੰਮ੍ਰਿਤਪਾਲ ਸਿੰਘ ਦੀ ਮੌਤ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਚੋਣਾਂ ਦੀਆਂ ਤਰੀਕਾਂ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਤੇ ਚੁੱਕੇ ਸਵਾਲ। ਕਿਹਾ, ਕਿਸਾਨ ਅੰਦੋਲਨ ਕਰਕੇ ਚੋਣਾਂ ਨੂੰ ਖਿੱਚਿਆ ਗਿਆ ਲੰਬਾ। ਜਦੋਂ ਪੰਜਾਬ ਵਿੱਚ ਹੋਵੇਗੀ VOTING, ਉਸ ਵੇਲੇ ਅਸੀਂ ਖੇਤਾਂ ਵਿੱਚ ਰੁੱਝੇ ਹੋਵਾਂਗੇ। ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਪੁਲਿਸ ਮੁਸਤੈਦ। ਡੀਜੀਪੀ ਗੌਰਵ ਯਾਦਵ ਨੇ ਉੱਚ ਅਧਿਕਾਰੀਆਂ ਦੇ ਨਾਲ ਕੀਤੀ ਵਰਚੁਅਲ ਮੀਟਿੰਗ। ਸੁਰੱਖਿਆ ਪ੍ਰਬੰਧਾਂ ਦਾ ਲਿਆ ਜਾਇਜ਼ਾ। ਸ਼ਹਿਰ ਸ਼ਹਿਰ ਫਲੈਗ ਮਾਰਚ ਦੇ ਦਿੱਤੇ ਨਿਰਦੇਸ਼। ਮੀਤ ਹੇਅਰ ਨੇ ਸੰਗਰੂਰ ਦੇ ਪਿੰਡ ਚੰਨੋ ਤੋਂ ਕੀਤੀ ਲੋਕ ਸਭਾ ਕੈਂਪੇਨ ਦੀ ਸ਼ੁਰੂਆਤ। ਵੱਖ-ਵੱਖ ਪਿੰਡਾਂ ਦੇ ਵਿੱਚ ਕੀਤਾ ਪ੍ਰਚਾਰ। ਬੋਲੇ, ਸਰਕਾਰ ਦੇ ਵਿਕਾਸ ਕੰਮਾਂ ਦੇ ਨਾਂ ਤੇ ਮੰਗਾਂਗੇ ਵੋਟ। ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਭੇਜੇ ਦੋ ਸਮਨ। ਐਕਸਾਈਜ਼ ਪਾਲਿਸੀ ਮਾਮਲੇ ਦੇ ਵਿੱਚ ਨੌਵੀਂ ਵਾਰ ਕੀਤਾ ਗਿਆ ਤਲਬ। ਇੱਕੀ ਮਾਰਚ ਨੂੰ ਸੱਦਿਆ। ਦਿੱਲੀ ਜਲ ਬੋਰਡ ਕੇਸ ਦੇ ਵਿੱਚ ਵੀ ਅਠਾਰਾਂ ਮਾਰਚ ਨੂੰ ਪੁੱਛਗਿੱਛ ਦੇ ਲਈ ਸੱਦਿਆ। ਆਮ ਆਦਮੀ ਪਾਰਟੀ ਦਾ ਇਲਜ਼ਾਮ, ਈਡੀ ਨੇ ਇੱਕ ਹੋਰ ਫਰਜ਼ੀ ਕੇਸ ਦੇ ਵਿੱਚ ਭੇਜਿਆ ਸਮਨ। ਕੇਜਰੀਵਾਲ ਨੂੰ ਗ੍ਰਿਫਤਾਰ ਕਰਕੇ ਕੈਂਪੇਨ ਕਰਨ ਤੋਂ ਰੋਕਣਾ ਮਕਸਦ। ਬਲਕੌਰ ਸਿੰਘ ਦੇ ਘਰ ਗੂੰਜੀ ਕਿਲਕਾਰੀ। ਚਰਨ ਕੌਰ ਨੇ ਬੇਟੇ ਨੂੰ ਦਿੱਤਾ ਜਨਮ। ਬਲਕੌਰ ਸਿੰਘ ਬੋਲੇ, ਅਕਾਲ ਪੁਰਖ ਨੇ ਸਾਡੀ ਝੋਲੀ ਪਾਇਆ ਸ਼ੁਭ ਦਾ ਛੋਟਾ ਵੀਰ, ਸਾਨੂੰ ਜਿਉਣ ਦੀ ਮਿਲੀ ਆਸ। ਮੂਸਾ ਪਿੰਡ ਦੀ ਹਵੇਲੀ ਵਿੱਚ ਲੱਗੀਆਂ ਰੌਣਕਾਂ। ਸਮਰਥਕ ਨੱਚ ਗਾ ਕੇ ਮਨਾ ਰਹੇ ਜਸ਼ਨ। ਵਧਾਈਆਂ ਦੇਣ ਵਾਲਿਆਂ ਦਾ ਲੱਗਿਆ ਤਾਂਤਾ। ਅਤੇ ਮੂਸੇਵਾਲਾ ਦੀ ਫੈਮਿਲੀ ਨੂੰ ਸ਼ੁਭਕਾਮਨਾਵਾਂ ਦੇਣ ਦੇ ਲਈ ਪਹੁੰਚ ਰਹੀਆਂ ਨੇ ਵੱਡੀਆਂ ਹਸਤੀਆਂ। ਹਸਪਤਾਲ ਵਿੱਚ ਪਰਿਵਾਰ ਦੇ ਨਾਲ ਖੁਸ਼ੀਆਂ ਸਾਂਝੀ ਕਰਨ ਪਹੁੰਚੇ ਰਾਜਾ ਵੜਿੰਗ। ਸੋਸ਼ਲ ਮੀਡੀਆ ਦੇ ਜ਼ਰੀਏ ਫੈਨਸ ਵੀ ਪਰਿਵਾਰ ਨੂੰ ਦੇ ਰਹੇ ਨੇ ਵਧਾਈਆਂ। News eighteen Punjab Haryana ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਚੌਹਾਨ। ਐਲਵਿਸ਼ ਯਾਦਵ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। noida police ਨੇ ਯੂਟਿਊਬਰ ਐਲਵਿਸ਼ ਯਾਦਵ ਨੂੰ ਗ੍ਰਿਫਤਾਰ ਕੀਤਾ ਹੈ। ਸੱਪਾਂ ਦੇ ਜ਼ਹਿਰ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਐਕਸ਼ਨ ਲਿਆ ਹੈ। ਗ੍ਰਿਫਤਾਰੀ ਤੋਂ ਪਹਿਲਾਂ ਪੁਲਿਸ ਨੇ ਲੰਮੀ ਪੁੱਛਗਿੱਛ ਕੀਤੀ ਐਲਵਿਸ਼ ਯਾਦਵ ਦੇ ਨਾਲ ਤੇ ਪਿਛਲੇ ਸਾਲ ਸੈਕਟਰ ਉਨਤਾਲੀ ਦੇ ਵਿੱਚ ਐਫ ਆਈ ਆਰ ਦਰਜ ਹੋਈ ਸੀ ਐਲਵਿਸ਼ ਯਾਦਵ ਦੇ ਖਿਲਾਫ। ਕੁਝ ਹੀ ਦੇਰ ਦੇ ਵਿੱਚ ਐਲਵਿਸ਼ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਐਲਵਿਸ਼ ਯਾਦਵ ਦੀ ਗ੍ਰਿਫਤਾਰੀ ਹੋਈ ਹੈ। noida police ਨੇ ਪਿਛਲੇ ਸਾਲ ਸੈਕਟਰ ਇਕਵੰਜਾ ਵਿੱਚ ਇੱਕ ਗੈਸਟ ਹਾਊਸ ਤੋਂ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀ। ਇਹਨਾਂ ਦੇ ਕੋਲ ਪੰਜ ਵੱਖ-ਵੱਖ ਨਸਲਾਂ ਦੇ ਨੌ ਸੱਪ ਮਿਲੇ ਸਨ ਅਤੇ ਜ਼ਹਿਰ ਵੀ ਬਰਾਮਦ ਹੋਇਆ ਸੀ। ਇਹਨਾਂ ਲੋਕਾਂ ਤੋਂ ਪੁੱਛਗਿੱਛ ਹੋਈ। ਇਸ ਦੇ ਆਧਾਰ ਤੇ ਐਲਵਿਸ਼ ਯਾਦਵ ਨੂੰ ਮੁਲਜ਼ਮ ਬਣਾਇਆ ਗਿਆ ਸੀ। ਐਤਵਾਰ ਨੂੰ ਇਸੇ ਮਾਮਲੇ ਵਿੱਚ ਪੁਲਿਸ ਨੇ ਐਲਵਿਸ਼ ਨੂੰ ਪੁੱਛਗਿੱਛ ਦੇ ਲਈ ਸੱਦਿਆ ਸੀ। ਇਸ ਦੌਰਾਨ ਕਈ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਮੌਜੂਦ ਸਨ। ਪੁੱਛਗਿੱਛ ਤੋਂ ਬਾਅਦ ਪੁਲਿਸ ਨੇ ਐਲਵਿਸ਼ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ। ਯੂਟਿਊਬਰ ਐਲਵਿਸ਼ ਯਾਦਵ, ਜਿਸ ਦੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਵੀ ਕਈ ਤਸਵੀਰਾਂ ਅਜਿਹੀਆਂ ਨੇ ਜਿਸ ਦੇ ਵਿੱਚ ਐਲਵਿਸ਼ ਸੱਪਾਂ ਦੇ ਨਾਲ ਨਜ਼ਰ ਆ ਰਿਹਾ ਹੈ। ਇੰਸਟਾਗ੍ਰਾਮ ਤੇ ਬਕਾਇਦਾ ਇੱਕ ਵੀਡੀਓ ਹਾਲ ਫਿਲਹਾਲ ਦੇ ਵਿੱਚ ਐਲਵਿਸ਼ ਦੇ ਵੱਲੋਂ ਪਾਇਆ ਗਿਆ, ਜਿਸ ਦੇ ਵਿੱਚ ਉਹ ਸੱਪ ਦੇ ਨਾਲ ਜਿਹੜਾ ਹੈਗਾ ਉਹ ਨਜ਼ਰ ਆਇਆ ਤੇ ਸੱਪਾਂ ਦੇ ਜ਼ਹਿਰ ਦੇ ਮਾਮਲੇ ਦੇ ਵਿੱਚ ਐਲਵਿਸ਼ ਯਾਦਵ ਦੀ ਗ੍ਰਿਫਤਾਰੀ ਹੋਈ ਹੈ। ਬਿਗ ਬੌਸ O T T season ਦੋ ਦਾ ਜੇਤੂ ਰਿਹਾ ਸੀ elvish yadav. YouTube ਤੇ ਵੀ ਮੋਟੀ ਕਮਾਈ ਕਰਦਾ ਹੈ YouTube ਤੋਂ ਵੀ, ਔਰ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ YouTube channel ਬਣਾਇਆ ਸੀ। Instagram ਤੇ ਵੀ ਇੱਕ ਕਰੋੜ ਤੋਂ ਵੱਧ ਫਾਲੋਅਰਸ ਨੇ ਐਲਵਿਸ਼ ਦੇ। ਮਹਿੰਗੇ ਰਹਿਣ ਸਹਿਣ ਕਰਕੇ ਚਰਚਾ ਦੇ ਵਿੱਚ ਆਇਆ ਸੀ। ਕਾਰ ਕਲੈਕਸ਼ਨ ਦੇ ਵਿੱਚ ਇੱਕ ਇਸ਼ਾਰੀਆ ਚਾਰ ਇੱਕ ਕਰੋੜ ਕੀਮਤ ਦੀ ਪੋਰਸ਼ ਸੱਤ ਇੱਕ ਅੱਠ ਬੌਕਸਟਰ ਗੱਡੀ ਐਲਵਿਸ਼ ਯਾਦਵ ਦੇ ਕੋਲ ਹੈਗੀ ਹੈ। ਸੋ ਐਲਵਿਸ਼ ਯਾਦਵ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਕੁਝ ਹੀ ਦੇਰ ਦੇ ਵਿੱਚ ਐਲਵਿਸ਼ ਯਾਦਵ ਨੂੰ ਪੇਸ਼ ਕੀਤਾ ਜਾਵੇਗਾ। ਪੇਸ਼ੀ ਹੋਵੇਗੀ ਐਲਵਿਸ਼ ਯਾਦਵ ਦੀ। ਯੂਟਿਊਬਰ ਐਲਵਿਸ਼ ਯਾਦਵ ਤੇ ਸ਼ਿਕੰਜਾ ਕੱਸਦਾ ਹੋਇਆ ਨਜ਼ਰ ਆ ਰਿਹਾ ਹੈ, ਸ਼ਿਕੰਜਾ ਕੱਸ ਰਿਹਾ ਹੈ ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇੱਕ ਪਾਰਟੀ ਹੋਈ ਸੀ, ਉਸ ਪਾਰਟੀ ਦੇ ਵਿੱਚ ਐਲਵਿਸ਼ ਯਾਦਵ ਤੇ ਹਰਿਆਣਾ ਦਾ ਰੈਪ ਸਿੰਗਰ, ਹਰਿਆਣਾ ਦਾ ਪੌਪ ਸਿੰਗਰ ਫਾਜ਼ਿਲਪੁਰੀਆ ਦੋਵੇਂ ਮੌਜੂਦ ਸੀਗੇ। ਦੋਵਾਂ ਦਾ ਇੱਕ ਵੀਡੀਓ ਸਾਹਮਣੇ ਆਂਦਾ ਹੈ ਜਿਸ ਦੇ ਵਿੱਚ ਇੱਕ ਖਦਸ਼ਾ ਪ੍ਰਗਟਾਇਆ ਗਿਆ ਕਿ ਇਸ ਪਾਰਟੀ ਦੇ ਵਿੱਚ ਸ਼ਾਇਦ ਸੱਪਾਂ ਦੇ ਜ਼ਹਿਰ ਦੀ ਵਰਤੋਂ ਹੋਈ। ਉਸ ਮਾਮਲੇ ਦੀ ਜਾਂਚ ਸ਼ੁਰੂ ਹੋਈ। ਮਾਮਲੇ ਦੀ ਜਾਂਚ ਦੇ ਵਿੱਚ ਹੌਲੀ-ਹੌਲੀ ਸੱਪਾਂ ਦਾ ਜ਼ਹਿਰ ਕਿੱਥੋਂ ਆਇਆ ਸੀ, ਕਿਹੜੇ ਲੋਕ ਲੈ ਕੇ ਆਏ ਸੀ, ਕਿੱਥੋਂ ਪਹੁੰਚਾਇਆ ਗਿਆ, ਇਸ ਦੀ ਜਾਂਚ ਸ਼ੁਰੂ ਹੋਈ। ਕੁਝ ਲੋਕ ਜਿਹੜੇ ਸੀਗੇ ਉਹਨਾਂ ਨੂੰ ਉਹਨਾਂ ਤੋਂ ਪੁੱਛਗਿੱਛ ਜਦੋਂ ਪੁਲਿਸ ਨੇ ਕੀਤੀ ਤਾਂ ਚਾਰ ਤੋਂ ਪੰਜ ਲੋਕ ਅਜਿਹੇ ਸੀਗੇ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਪੁਲਿਸ ਨੂੰ ਔਰ ਉਸ ਤੋਂ ਬਾਅਦ ਐਲਵਿਸ਼ ਦੇ ਖਿਲਾਫ ਮਾਮਲਾ ਦਰਜ ਹੋਇਆ। ਤੁਹਾਨੂੰ ਦੱਸ ਦਈਏ ਕਿ ਖਰੜ ਤੋਂ ਵੀ ਇਸੇ ਮਾਮਲੇ ਵਿੱਚ ਸੱਪਾਂ ਦੀ ਜ਼ਹਿਰ ਦੀ ਖਰੀਦ ਫਰੋਖਤ ਦੇ ਮਾਮਲੇ ਦੇ ਵਿੱਚ ਇੱਕ ਸ਼ਖਸ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ, ਗ੍ਰਿਫਤਾਰ ਕੀਤਾ ਸੀ ਔਰ ਉਸ ਦੇ ਨਾਲ ਫਿਰ ਪੁੱਛਗਿੱਛ ਵੀ ਕੀਤੀ ਗਈ ਸੀ। ਤੇ ਆਪਣੇ ਆਪ ਵਿੱਚ ਇੱਕ ਅਹਿਮ ਮਸਲਾ ਹੈਗਾ ਕਿਉਂਕਿ ਸੱਪਾਂ ਦਾ ਜ਼ਹਿਰ ਜਿਹੜਾ ਹੈਗਾ ਉਸ ਦਾ ਮੈਡੀਕਲੀ ਯੂਜ਼ ਕੀਤਾ ਜਾਣਾ ਇੱਕ ਵੱਖਰੀ ਗੱਲ ਹੈ, ਪਰ ਉਸ ਨੂੰ ਨਸ਼ੇ ਦੇ ਲਈ, ਰੇਵ ਪਾਰਟੀਆਂ ਦੇ ਲਈ ਵਰਤਿਆ ਜਾਣਾ ਪੂਰੇ ਤਰੀਕੇ ਗੈਰ ਕਾਨੂੰਨੀ ਮੰਨਿਆ ਜਾਂਦਾ ਹੈ। ਮੈਡੀਕਲੀ ਜਦੋਂ ਇਸ ਦਾ ਇਸਤੇਮਾਲ ਹੁੰਦਾ ਹੈ ਤਾਂ ਉਸ ਨੂੰ ਮੈਡੀਕਲੀ ਤਰੀਕੇ ਨਾਲ ਜਿਹੜਾ ਹੈਗਾ ਉਹ ਕੱਢਿਆ ਜਾਂਦਾ ਹੈ ਸੱਪ ਦੇ ਅੰਦਰੋਂ, ਪਰ ਜਦੋਂ ਰੇਵ ਪਾਰਟੀ ਦੇ ਲਈ ਔਰ ਖਾਸ ਕਰਕੇ ਜਿਸ ਤਰੀਕੇ ਰੇਵ ਪਾਰਟੀਆਂ ਦੇ ਲਈ ਜਦੋਂ ਇਸ ਜ਼ਹਿਰ ਦੀ ਵਰਤੋਂ ਹੁੰਦੀ ਹੈ ਤਾਂ ਸੱਪਾਂ ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਉਹਨਾਂ ਦਾ ਜ਼ਹਿਰ ਕੱਢਣਾ ਇੱਕ ਜ਼ੁਲਮ ਵਰਗਾ ਹੁੰਦਾ ਹੈ, ਇੱਕ ਸਿਤਮ ਵਰਗਾ ਹੁੰਦਾ ਹੈ, ਜਿਸ ਦੇ ਸੰਬੰਧੀ ਬਕਾਇਦਾ ਨਿਯਮ ਕਾਇਦੇ ਕਾਨੂੰਨ ਨੇ ਜਿਸ ਨੂੰ ਰੋਕਣ ਦੇ ਲਈ। ਔਰ ਜਦੋਂ ਅਜਿਹੀ ਤਸਵੀਰਾਂ ਸਾਹਮਣੇ ਆਈਆਂ, ਰੇਵ ਪਾਰਟੀ ਦੀਆਂ ਤਸਵੀਰਾਂ ਸੀਗੀਆਂ, ਫਾਜ਼ਿਲਪੁਰੀਆ ਸਿੰਗਰ ਜਿਹੜਾ ਐਲਵਿਸ਼ ਯਾਦਵ ਦੇ ਨਾਲ ਸੀਗਾ, ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲਿਆ ਗਿਆ ਸੀ ਔਰ ਦੋਵੇਂ ਸਵਾਲਾਂ ਦੇ ਘੇਰੇ ਵਿੱਚ ਆਏ ਸੀ। ਔਰ ਉਸ ਤੋਂ ਬਾਅਦ ਐਲਵਿਸ਼ ਯਾਦਵ ਦੇ ਖਿਲਾਫ ਕਾਰਵਾਈ ਫਿਰ ਤੇਜ਼ ਹੋਈ। ਕਾਰਵਾਈ ਜਦੋਂ ਤੇਜ਼ ਹੋਈ ਤਾਂ ਫਿਰ ਐਲਵਿਸ਼ ਯਾਦਵ ਦੇ ਨਾਲ ਪੁੱਛਗਿੱਛ ਦਾ ਸਿਲਸਿਲਾ ਵੀ ਵਧਿਆ ਔਰ ਅੱਜ ਐਤਵਾਰ ਦਾ ਦਿਨ ਐਲਵਿਸ਼ ਯਾਦਵ ਦੀ ਗ੍ਰਿਫਤਾਰੀ ਹੋਈ ਹੈ। ਇਸ ਤੋਂ ਪਹਿਲਾਂ ਲੰਮੀ ਪੁੱਛਗਿੱਛ ਕੀਤੀ ਹੈ। ਜ਼ਹਿਰ ਦੇ ਤਾਰ ਕਿੱਥੇ ਕਿੱਥੇ ਤੱਕ ਜੁੜੇ ਨੇ, ਇਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਪੁੱਛਿਆ ਜਾ ਰਿਹਾ ਹੈ, ਸਵਾਲ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ ਐਲਵਿਸ਼ ਯਾਦਵ ਤੋਂ ਪੁਲਿਸ ਦੇ ਵੱਲੋਂ। ਔਰ ਹੁਣ ਤੋਂ ਕੁਝ ਦੇਰ ਬਾਅਦ ਐਲਵਿਸ਼ ਯਾਦਵ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਜਿਹੜਾ ਹੈਗਾ ਉਹ ਹਾਸਿਲ ਕੀਤਾ ਜਾਵੇਗਾ। ਕਿੰਨੇ ਦਿਨਾਂ ਦਾ ਰਿਮਾਂਡ ਮਿਲਦਾ ਹੈ ਪੁਲਿਸ ਨੂੰ, ਕੀ ਕੁਝ ਕਾਰਵਾਈ ਰਹਿੰਦੀ ਹੈ ਪ੍ਰਸ਼ਾਸਨ ਦੇ ਵੱਲੋਂ, ਇਹ ਆਪਣੇ ਆਪ ਵਿੱਚ ਵੇਖਣਾ ਹੋਵੇਗਾ। ਯੂਟਿਊਬਰ ਹੈ Elvish Yadav, O T T season Bigg Boss ਦਾ O T T season ਜਿਹੜਾ ਹੈ ਸੀ ਉਸ ਦਾ ਜੇਤੂ ਰਿਹਾ ਐਲਵਿਸ਼ ਯਾਦਵ ਔਰ ਉਸ ਤੋਂ ਬਾਅਦ ਉਸ ਨੂੰ ਹੋਰ ਜ਼ਿਆਦਾ ਫੇਮ ਮਿਲੀ। ਇਸ ਤੋਂ ਪਹਿਲਾਂ ਉਸਨੇ YouTube channel ਆਪਣਾ ਸ਼ੁਰੂ ਕੀਤਾ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਜਿਸ ਤੋਂ ਮੋਟੀ ਕਮਾਈ ਕਰਦਾ ਹੈ, ਇਹ ਵੀ ਜਾਣਕਾਰੀ ਸਾਹਮਣੇ ਆਈ ਹੈ। ਸਿੰਘ ਪੰਧੇਰ ਨੇ ਚੋਣਾਂ ਦੀਆਂ ਤਰੀਕਾਂ ਤੇ ਸਵਾਲ ਚੁੱਕੇ ਨੇ। ਕਿਸਾਨ ਅੰਦੋਲਨ ਕਰਕੇ ਚੋਣਾਂ ਨੂੰ ਲੰਬਾ ਖਿੱਚਿਆ ਗਿਆ ਹੈ। ਪੰਧੇਰ ਕਹਿ ਰਹੇ ਨੇ ਪੰਜਾਬ ਦੇ ਵਿੱਚ ਪਹਿਲੇ ਗੇੜ ਦੇ ਵਿੱਚ ਚੋਣ ਹੋਣੀ ਚਾਹੀਦੀ ਸੀ। ਪੰਜਾਬ ਦੇ ਵਿੱਚ ਚੋਣਾਂ ਸਭ ਤੋਂ ਲੇਟ ਰੱਖੀਆਂ ਗਈਆਂ ਨੇ। ਜਦੋਂ ਪੰਜਾਬ ਦੇ ਵਿੱਚ ਚੋਣਾਂ ਹੋਣਗੀਆਂ ਤਾਂ ਉਸ ਵੇਲੇ ਖੇਤੀ ਦੇ ਵਿੱਚ ਰੁੱਝੇ ਹੋਵਾਂਗੇ। ਜੂਨ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਗਰਮੀ ਦੀ ਸ਼ੁਰੂਆਤ ਹੋਵੇਗੀ। ਜੂਨ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਵੀ ਹੁੰਦੀ ਹੈ। ਕੀ ਪੰਜਾਬ ਦੇ ਹਾਲਾਤਾਂ ਨੂੰ ਵਿਗਾੜਨ ਦੀ ਕੋਸ਼ਿਸ਼ ਹੋ ਰਹੀ ਹੈ? ਪੰਧੇਰ ਨੇ ਸਵਾਲ ਖੜਾ ਕੀਤਾ। ਪਤਾ ਨਹੀਂ ਇਹਨਾਂ ਦੀ ਮਨਸ਼ਾ ਕੀ ਹੈ। ਚੋਣਾਂ ਦੀਆਂ ਤਰੀਕਾਂ ਤੇ ਇਲੈਕਸ਼ਨ ਕਮਿਸ਼ਨ ਮੁੜ ਵਿਚਾਰ ਕਰੇ, ਸਰਵਣ ਸਿੰਘ ਪੰਧੇਰ ਕਹਿ ਰਹੇ ਨੇ। ਹਾਲਾਂਕਿ ਜਦੋਂ ਕੁਝ ਦੇਰ ਪਹਿਲਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਕਿਹਾ ਕਿ ਉਹ ਤਾਂ ਵੋਟ ਪਾਣ ਵੀ ਕਦੇ ਕਦਾਈ ਜਾਂਦੇ ਨੇ, ਵੋਟ ਪਾਣ ਦੇ ਲਈ ਵੀ ਉਹਨਾਂ ਦੇ ਕੋਲ ਵਕਤ ਨਹੀਂ ਹੁੰਦਾ, ਜਦੋਂ ਫੁਰਸਤ ਮਿਲਦੀ ਹੈ ਤਾਂ ਉਹ ਚੱਲ ਜਾਂਦੇ ਨੇ। ਪਰ ਉਹਨਾਂ ਨੇ ਸਵਾਲ ਜ਼ਰੂਰ ਚੁੱਕੇ ਨੇ ਚੋਣਾਂ ਦੀਆਂ ਤਰੀਕਾਂ ਨੂੰ ਲੈ ਕੇ। ਔਰ ਸਵਾਲ ਇੱਥੇ ਇਹ ਵੀ ਹੈਗਾ ਕਿ ਪੰਧੇਰ ਜਿਹੜੀ ਗੱਲ ਕਹਿ ਰਹੇ ਸੀ ਕਿ ਪਹਿਲੇ ਗੇੜ ਦੇ ਵਿੱਚ ਚੋਣਾਂ ਹੋਣੀਆਂ ਚਾਹੀਦੀਆਂ ਨੇ, ਜੇਕਰ ਪਹਿਲੇ ਗੇੜ ਦੇ ਵਿੱਚ ਸੋਲਾਂ ਅਪ੍ਰੈਲ ਨੂੰ ਚੋਣਾਂ ਹੁੰਦੀਆਂ ਤਾਂ ਉਸ ਵੇਲੇ ਕਣਕ ਦੀ ਵਿਕਰੀ ਦਾ ਸੀਜ਼ਨ ਹੁੰਦਾ, ਕਣਕ ਲੈ ਕੇ ਕਿਸਾਨ ਮੰਡੀ ਦੇ ਵਿੱਚ ਹੁੰਦੇ ਨੇ ਆਪਣੀ ਫਸਲ ਦੇ ਨਾਲ। ਕੀ ਉਸ ਵੇਲੇ ਜ਼ਿਆਦਾ ਔਖਾ ਹੋਣਾ ਸੀ ਜਾਂ ਜੂਨ ਦੇ ਵੇਲੇ ਜ਼ਿਆਦਾ ਔਖਾ ਹੋਏਗਾ ਵੋਟ ਪਾਉਣ ਲਈ ਜਾਣਾ? ਇਹ ਆਪਣੇ ਆਪ ਵਿੱਚ ਵੱਡਾ ਸਵਾਲ।
देखिए, जितना लंबा चुनाव खींचा गया है, अब वो क्या लक्ष्य इलेक्शन कमीशन सोच रहे हैं, ये तो वो जवाब देंगे। तो एक लंबी प्रक्रिया कर ली गई है, खास करके हिंदी भाषाई राज्यों में जो अधिक से अधिक चरण दिए गए हैं, तो उनमें सरकार को अपनी मंशा रहती है अधिक से अधिक उनको प्रचार का समय मिले। चलो, जो भी अब कार्यक्रम हो गया, पंजाब को सबसे लेट लेकर गया गया है। जब हम लोग अपनी खेती में व्यस्त होंगे, पहले पंजाब के इलेक्शन पहले हो जाते थे, अब इनकी की क्या मंशा है ये तो आप अधिक बता सकते हैं। कोई बात नहीं, हम जिस तरह का भी कार्यक्रम है हम उसके ऊपर आज पूरे देश भर में और पूरे थ्रू आउट चुनाव अपनी जो मांगे हैं उसका एजेंडा सेट करेंगे देश के समक्ष। चाहे अभी सरकार है चाहे विपक्षी दल हैं, उनके सामने किसान मजदूर का एजेंडा सेट किया जाएगा।
इलेक्शन जो है चुनाव लास्ट में रखा गया है, उसमें आपका एक दूसरा एनिवर्सरी भी है उस महीने।
हाँ देखिए, यही हम भी सोच रहे हैं कि जून महीने में एक तो पंजाब में गर्मी भी चरम सीमा पर होगी, दूसरा जो उस समय ब्लू स्टार ऑपरेशन की हमारी वो टाइम भी होता है, तो जो ये चुनाव की डेट रखी गई है इनके ऊपर तो सवाल करने चाहिए हमें भी। क्या ये चुनाव आयोग को सोचना चाहिए, क्या पंजाब की परिस्थिति को बिगाड़ना चाह रहे हैं इस तरह की परिस्थिति? तो हमें तो लगता है ये लंबा चुनाव भी किसान आंदोलन के लिए खींचा गया और पंजाब जहां से सबसे अधिक स्ट्रगल हो रही है और उनके लिए जो जून में जो ब्लू स्टार ऑपरेशन की पुण्यतिथि भी होती है उनके ऊपर ये इलेक्शन को क्यों लिया गया? मुझे लगता है ये डेट के ऊपर दोबारा चुनाव आयोग को विचारना चाहिए।
ਉਧਰ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਪੁਲਿਸ ਮੁਸਤੈਦ ਨਜ਼ਰ ਆ ਰਹੀ ਹੈ। ਡੀਜੀਪੀ ਗੌਰਵ ਯਾਦਵ ਨੇ ਹਾਈ ਲੈਵਲ ਮੀਟਿੰਗ ਕੀਤੀ ਹੈ। ਉੱਚ ਪੁਲਿਸ ਅਧਿਕਾਰੀਆਂ ਦੇ ਨਾਲ ਵਰਚੁਅਲੀ ਮੀਟਿੰਗ ਕੀਤੀ ਗਈ। ਚੋਣਾਂ ਨੂੰ ਲੈ ਕੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਡੀਜੀਪੀ ਨੇ। ਸੂਬੇ ਭਰ ਦੇ ਵਿੱਚ ਮੁਸਤੈਦੀ ਵਧਾਈ ਗਈ ਹੈ। ਸ਼ਹਿਰ ਸ਼ਹਿਰ ਫਲੈਗ ਮਾਰਚ ਦੇ ਨਿਰਦੇਸ਼ ਦਿੱਤੇ ਨੇ। ਗੈਰ ਸਮਾਜਿਕ ਅਨਸਰਾਂ ਦੇ ਖਿਲਾਫ ਵੀ ਸਖਤ ਹਦਾਇਤ ਦਿੱਤੀ ਗਈ ਹੈ ਤੇ ਕੇਂਦਰੀ ਸੁਰੱਖਿਆ ਦਸਤਿਆਂ ਦੀਆਂ ਪੱਚੀ ਕੰਪਨੀਆਂ ਤਾਇਨਾਤ ਨੇ ਸੂਬੇ ਵਿੱਚ। ਭਗੌੜਿਆਂ ਅਤੇ ਪੈਰੋਲ ਜੰਪ ਕਰਨ ਵਾਲਿਆਂ ਦੇ ਖਿਲਾਫ ਸਪੈਸ਼ਲ ਮੁਹਿੰਮ ਛੇੜਨ ਦੇ ਨਿਰਦੇਸ਼ ਨੇ। ਸ਼ਰਾਬ ਤੇ ਨਸ਼ਾ ਤਸਕਰੀ ਦੇ ਨਾਲ ਜੁੜੇ ਲੋਕਾਂ ਦੀ ਵਿਸ਼ੇਸ਼ ਨਿਗਰਾਨੀ ਕਰਨ ਦੇ ਲਈ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਅਰਵਿੰਦ ਕੇਜਰੀਵਾਲ ਨੂੰ ਈਡੀ ਦੇ ਦੋ ਸਮਨ ਮਿਲੇ। ਦਿੱਲੀ ਐਕਸਾਈਜ਼ ਪਾਲਿਸੀ ਮਾਮਲੇ ਦੇ ਵਿੱਚ ਨੌਵਾਂ ਸਮਨ ਭੇਜਿਆ ਗਿਆ ਔਰ ਐਕਸਾਈਜ਼ ਪਾਲਿਸੀ ਮਾਮਲੇ ਦੇ ਵਿੱਚ ਇੱਕੀ ਮਾਰਚ ਨੂੰ ਪੁੱਛਗਿੱਛ ਦੇ ਲਈ ਸੱਦਿਆ, ਜਦਕਿ ਦਿੱਲੀ ਜਲ ਬੋਰਡ ਕੇਸ ਦੇ ਵਿੱਚ ਵੀ ਈਡੀ ਨੇ ਸਮਨ ਭੇਜਿਆ ਔਰ ਜਲ ਬੋਰਡ ਕੇਸ ਦੇ ਵਿੱਚ ਅਠਾਰਾਂ ਮਾਰਚ ਨੂੰ ਪੁੱਛਗਿੱਛ ਦੇ ਲਈ ਸੱਦਿਆ ਗਿਆ ਹੈ। ਇੱਕ ਹੋਰ ਫਰਜ਼ੀ ਕੇਸ ਦੇ ਵਿੱਚ ਕੇਜਰੀਵਾਲ ਨੂੰ ਸਮਨ ਮਿਲਿਆ, ਇਹ ਕਹਿਣਾ ਆਮ ਆਦਮੀ ਪਾਰਟੀ ਦਾ। ਕੱਲ ਸ਼ਾਮ ਈਡੀ ਨੇ ਕੇਜਰੀਵਾਲ ਨੂੰ ਦੋ ਸਮਨ ਭੇਜੇ ਸਨ ਤੇ ਈਡੀ ਦਾ ਮਕਸਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਨਾ ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ। ਬੀਜੇਪੀ ਕਾਨੂੰਨੀ ਪ੍ਰਕਿਰਿਆ ਦਾ ਸਨਮਾਨ ਨਹੀਂ ਕਰਦੀ, ਆਮ ਆਦਮੀ ਪਾਰਟੀ ਦਾ ਇਹ ਬਿਆਨ ਸਾਹਮਣੇ ਆਇਆ।
जनता पार्टी और मोदी जी कानूनी प्रक्रिया का तो सम्मान करते नहीं है। वो इस बात का इंतजार नहीं कर रहे हैं कि इस कानूनी प्रक्रिया का क्या निष्कर्ष निकलेगा, कोर्ट क्या फैसला देगी। उनको कानून से कोई मतलब नहीं है, उन्हें इन्वेस्टिगेशन से कोई मतलब नहीं है, उन्हें जस्टिस से कोई मतलब नहीं है और उन्हें इन्वेस्टिगेशन से, जांच से सच्चाई क्या है ये पता चले इससे कोई मतलब नहीं है।
प्रधानमंत्री नरेंद्र मोदी जी को सिर्फ एक चीज से मतलब है कि किसी ना किसी तरीके से चुनाव से पहले अरविंद केजरीवाल को जेल में डाल दो, अरविंद केजरीवाल को कैंपेन करने से रोक दो। सिर्फ यही प्रधानमंत्री नरेंद्र मोदी जी, उनकी भारतीय जनता पार्टी और उनकी ईडी और सीबीआई का एक इकलौता मकसद है। और यही कारण है कि कोर्ट की प्रक्रिया जैसे शुरू हुई उसके खत्म होने का इंतजार नहीं किया। कुछ ही घंटे के अंदर अंदर उसी केस में जिस पर कोर्ट में बहस हो रही है, कल शाम को अरविंद केजरीवाल जी को एक और समन मोदी जी की ईडी ने भेज दिया। और ना सिर्फ मोदी जी ने इस एक्साइज पॉलिसी मैटर में समन भेजा, अब शायद उन्हें लग रहा है कि उनकी जो गिरफ्तारी का मकसद है ये इस केस से पूरा ना हो, तो इसलिए उन्होंने एक और फर्जी केस में कल अरविंद केजरीवाल जी को नोटिस भेज दिया। उन्होंने दिल्ली जल बोर्ड से जुड़े हुए किसी इन्वेस्टिगेशन को ज्वाइन करने को कहा है। एक ऐसा केस जो आज तक हमें पता भी नहीं चला है कि इसमें जांच क्या हो रही है, इसमें तथाकथित घोटाला क्या हुआ है, इसमें ईडी ने केस क्या दर्ज किया है, इस पर कोई खबर नहीं है। इस हंड्रेड परसेंट फर्जी मामले में भी कल मोदी जी की सरकार ने अरविंद केजरीवाल को समन भेज दिया।
आदरणीय मुख्यमंत्री अरविंद केजरीवाल जी स्वयं इतने पढ़े लिखे हैं, उनका पूरा मंत्रिमंडल इतने पढ़े लिखे लोगों के साथ है, लेकिन ऐसा लगता है कि जब कानूनी बात आती है ना तो उनका ज्ञान जीरो है। खुद इनकी पार्टी में वकील हैं, पर लगता है शायद उन्होंने केवल एल एल बी की डिग्री करी है, कोर्ट में कभी प्रैक्टिस नहीं करी।
ਸੋ ਲੋਕ ਸਭਾ ਚੋਣਾਂ ਦੇ ਲਈ ਹਜੇ ਵਕਤ ਹੈ, ਹਾਲਾਂਕਿ ਐਲਾਨ ਹੋ ਚੁੱਕਿਆ ਹੈ, VOTING ਦਾ ਐਲਾਨ ਹੋ ਚੁੱਕਿਆ ਹੈ, ਪਰ ਕਿਤੇ ਨਾ ਕਿਤੇ ਵਾਰ ਪਲਟਵਾਰ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ। ਚੌਵੀ ਦਾ ਚੈਂਪੀਅਨ ਕੌਣ ਹੋਵੇਗਾ ਇਹ ਵੋਟਰ ਤੈਅ ਕਰਨਗੇ। ਔਰ ਇਸ ਸਭ ਦੇ ਵਿਚਾਲੇ ਮੀਤ ਹੇਅਰ ਨੇ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਸੰਗਰੂਰ ਦੇ ਪਿੰਡ ਚੰਨੋ ਤੋਂ ਸ਼ੁਰੂਆਤ ਕੀਤੀ ਹੈ ਮੀਤ ਹੇਅਰ ਨੇ ਚੋਣ ਪ੍ਰਚਾਰ ਦੀ। ਚੋਣ ਪ੍ਰਚਾਰ ਦੌਰਾਨ ਐਮਐਲਏ ਨਰਿੰਦਰ ਕੌਰ ਭਰਾਜ ਵੀ ਮੌਜੂਦ ਰਹੇ। ਸੰਗਰੂਰ ਤੇ ਧੂਰੀ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪ੍ਰਚਾਰ ਕੀਤਾ। ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਕੈਬਨਿਟ ਮੰਤਰੀ ਮੀਤ ਹੇਅਰ। ਮੀਤ ਹੇਅਰ ਨੇ ਚੋਣ ਪ੍ਰਚਾਰ ਸ਼ੁਰੂ ਕੀਤਾ ਹੈ ਲੋਕ ਸਭਾ ਚੋਣਾਂ ਦੇ ਲਈ। ਲੋਕਾਂ ਦੇ ਵਿਚਾਲੇ ਪਹੁੰਚ ਰਹੇ ਨੇ, ਲੋਕਾਂ ਨੂੰ ਮਿਲ ਰਹੇ ਨੇ ਚੋਣ ਪ੍ਰਚਾਰ ਦੇ ਲਈ ਮੀਤ ਹੇਅਰ।
ਜੀ ਜੀ ਹਾਂਜੀ, ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਸੀਂ ਜਿਹੜੀ ਸ਼ੁਰੂਆਤ ਹੈ ਉਹ ਕਰ ਰਹੇ ਹਾਂ ਕੰਪੇਨ ਦੀ, ਤੇ ਸੀਟ ਉਹ ਹੈ ਇਹ ਸੰਗਰੂਰ, ਜਿਹਨੂੰ ਕਿਹਾ ਜਾਂਦਾ ਵੀ ਆਮ ਆਦਮੀ ਪਾਰਟੀ ਦਾ ਇਹ ਗੜ੍ਹ ਹੈ, ਜਿੱਥੋਂ ਕਹਿ ਲਓ ਵੀ ਸਾਡੀ ਪਾਰਟੀ ਦੀ ਸ਼ੁਰੂਆਤ ਹੋਈ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੋ ਵਾਰ ਇੱਥੋਂ ਸੰਸਦ ਮੈਂਬਰ ਜਿਹੜੇ ਆ ਸੰਗਰੂਰ ਦੇ ਲੋਕਾਂ ਨੇ ਚੁਣੇ ਆ, ਬਹੁਤ ਇੱਥੋਂ ਪਿਆਰ ਦਿੱਤਾ ਤੇ ਮੈਂ ਪਾਰਟੀ ਦਾ ਧੰਨਵਾਦ ਕਰਦਾ, ਸਾਰੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਸਾਡੇ ਸਾਰੇ ਐਮਐਲਏ ਸਾਹਿਬਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਸਦਕੇ ਮੈਨੂੰ ਇਹ ਟਿਕਟ ਜਿਹੜੀ ਹੈ ਉਹ ਮਿਲੀ ਹੈ। ਮੇਰੇ ਤੇ ਵਿਸ਼ਵਾਸ ਦਿਖਾਇਆ ਕਿ ਮੈਨੂੰ ਬੜੀ ਇੰਪੋਰਟੈਂਟ ਸੀਟ ਤੋਂ ਇੱਥੋਂ ਜਿਹੜੀ ਪਾਰਟੀ ਇਲੈਕਸ਼ਨ ਜਿਹੜੀ ਲੜਾ ਰਹੀ ਹੈ। ਸੋ ਬਾਕੀ ਮੈਨੂੰ ਅੱਜ ਬੜੀ ਖੁਸ਼ੀ ਹੈ, ਬੜਾ ਚਾਅ ਹੈ ਕਿ ਅੱਜ ਸਾਡੇ ਸਾਰੇ ਹਲਕਿਆਂ ਤੋਂ ਜਿਹੜੇ ਵਰਕਰ ਸਾਹਿਬਾਨ ਨੇ, ਸਾਡੇ ਐਮਐਲਏ ਸਾਹਿਬਾਨਾਂ ਦੇ ਨਾਲ ਭੈਣ ਨਰਿੰਦਰ ਕੌਰ ਭਰਾ ਜੀ, ਲਾਭ ਉਗੋਕੇ ਜੀ ਇੱਥੇ ਪਹੁੰਚੇ ਆ, ਬਾਕੀ ਐਮਐਲਏ ਸਾਹਿਬਾਨ ਅੱਗੇ ਆ। ਬੜੀ ਵੱਡੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ 'ਚ ਅੱਜ ਜਿਹੜੇ ਆ ਰਹੇ ਨੇਗੇ ਹਨਾ, ਸਿਰਫ ਵੀ ਪਰਮਾਤਮਾ ਦਾ ਓਟ ਆਸਰਾ ਲੈ ਕੇ ਕਿ ਅਸੀਂ ਇਹ ਸੀਟ ਜਿਹੜੀ ਜਿੱਤ ਕੇ ਜਿਹੜੀ ਪਾਰਟੀ ਦੀ ਝੋਲੀ ਜਿਹੜੀ ਹੈ ਉਹ ਪਾ ਸਕੀਏ। ਸੋ ਮੇਰਾ ਹੌਸਲਾ ਵਧਾਉਣ ਲਈ ਮੈਂ ਜਿੰਨੇ ਸਾਡੇ ਵਰਕਰ ਸਾਹਿਬਾਨ ਆਏ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਪਿੰਡ ਮੂਸਾ ਦੇ ਵਿੱਚ ਸ਼ੁਭ ਘੜੀ ਆਈ ਹੈ ਕਿਉਂਕਿ ਬਲਕੌਰ ਸਿੰਘ ਅਤੇ ਚਰਨ ਕੌਰ ਦੇ ਘਰ ਬੇਟੇ ਨੇ ਜਨਮ ਲਿਆ ਔਰ ਮੂਸੇਵਾਲਾ ਦੇ ਪਿਤਾ ਨੂੰ ਗੁਰਦਾਸ ਮਾਨ ਵੀ ਜਾ ਕੇ ਮਿਲੇ ਨੇ। ਗੁਰਦਾਸ ਮਾਨ ਨੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਨੇ। ਬਠਿੰਡਾ ਹਸਪਤਾਲ ਪਹੁੰਚ ਕੇ ਉਹਨਾਂ ਨੇ ਮੁਲਾਕਾਤ ਕੀਤੀ ਪਰਿਵਾਰ ਦੇ ਨਾਲ, ਪਰਿਵਾਰ ਨੂੰ ਵਧਾਈਆਂ ਦਿੱਤੀਆਂ। ਬਲਕੌਰ ਸਿੰਘ ਨੇ ਖੁਦ ਸਵੇਰੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਸੀ। ਸੋਸ਼ਲ ਮੀਡੀਆ ਪਲੇਟਫਾਰਮ ਇੰਸਟਾਗ੍ਰਾਮ ਤੇ ਉਹਨਾਂ ਨੇ ਪੋਸਟ ਪਾਈ ਸੀ ਇੱਕ ਤਸਵੀਰ ਦੇ ਨਾਲ ਤੇ ਉਹਨਾਂ ਨੇ ਖੁਦ ਇਹ ਜਾਣਕਾਰੀ ਦਿੱਤੀ ਸੀ ਸਾਰੇ ਚਾਹਣ ਵਾਲਿਆਂ ਨੂੰ ਤੇ ਪਰਿਵਾਰ ਨੂੰ ਵਧਾਈ ਦੇਣ ਦੇ ਲਈ ਗੁਰਦਾਸ ਮਾਨ ਪਹੁੰਚੇ ਨੇ ਬਠਿੰਡਾ।
ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ, ਉਸ ਤੋਂ ਬਾਅਦ ਸਮੁੱਚੇ ਸੰਸਾਰ ਦੇ ਵਿੱਚੋਂ ਕਰੋੜਾਂ ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਲੋਕਾਂ ਦੀਆਂ ਦੁਆਵਾਂ, ਅਰਦਾਸਾਂ, ਜੋਦੜੀਆਂ। ਜਿਸ ਦਿਨ ਤੋਂ ਬੇਟਾ ਗਿਆ ਉਸ ਦਿਨ ਤੋਂ ਇੰਨੇ ਲੋਕਾਂ ਨੇ ਪਾਠ, ਜਿਸ ਤਰ੍ਹਾਂ ਵੀ ਕਿਸੇ ਦਾ ਕੋਈ ਹਿੰਦੂ, ਮੁਸਲਿਮ, ਸਾਰੇ ਧਰਮਾਂ ਦੇ ਲੋਕਾਂ ਨੇ ਆਪੋ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਤੇ ਅੱਜ ਵਾਹਿਗੁਰੂ ਨੇ ਉਹਨਾਂ ਨੂੰ ਸਾਰੀਆਂ ਅਰਦਾਸਾਂ ਨੂੰ ਸਵੀਕਾਰ ਕਰਦੇ ਹੋਏ ਸ਼ੁਭਦੀਪ ਦਾ ਛੋਟਾ ਵੀਰ ਦੀ ਦਾਤ ਆਪਣੀ ਝੋਲੀ ਪਾਈ ਹੈ। ਤਾਂ ਮੈਂ ਸਮੁੱਚੇ ਸੰਸਾਰ ਭਰ ਦੇ ਵਿੱਚ ਸ਼ੁਭਦੀਪ ਨੂੰ ਪਿਆਰ ਕਰਨ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ। ਤੇ ਵਾਹਿਗੁਰੂ ਕਰੇ ਸਾਰਿਆਂ ਦੇ ਘਰੇ ਤੰਦਰੁਸਤੀ, ਖੁਸ਼ੀਆਂ ਖੇੜੇ ਰਹਿਣ।
ਕਿਸ ਤਰ੍ਹਾਂ ਦੇ ਹਾਲਾਤ ਨੇ ਬੇਟੇ ਦੇ, ਮਾਤਾ ਜੀ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ? ਠੀਕ ਹੈ?
ਇਹ ਬਿਲਕੁਲ ਸਿਹਤਯਾਬ ਨੇ, ਇਹ ਬੱਚਾ ਵੀ ਬਿਲਕੁਲ ਤੰਦਰੁਸਤ ਹੈ। ਬਾਕੀ ਜੋ ਹਸਪੀਟਲ ਦੀ ਪ੍ਰਕਿਰਿਆ ਹੁੰਦੀ ਹੈ ਉਹ ਤਾਂ ਥੋੜ੍ਹੀ ਬਹੁਤੀ ਹੈਗੀ, ਪਰੰਤੂ ਬਿਲਕੁਲ ਕੁਸ਼ਲ ਮੰਗਲ।
ਦੁਨੀਆ ਭਰ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ ਅੱਜ ਇਸ ਦਿਨ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਤੁਸੀਂ?
ਮਤਲਬ ਜਿਸ ਦਿਨ ਤੋਂ ਇਹ ਸ਼ੁਭਦੀਪ ਗਿਆ ਇਸ ਦੁਨੀਆ ਤੋਂ, ਕਿਉਂਕਿ ਉਹ ਹਰ ਇੱਕ ਪਰਿਵਾਰ ਦਾ ਮੈਂਬਰ ਬਣ ਚੁੱਕਾ ਸੀ, ਹਰ ਇੱਕ ਮਾਂ ਦਾ ਪੁੱਤ ਬਣ ਚੁੱਕਾ ਸੀ, ਹਰੇਕ ਭੈਣ ਨੇ ਉਹਨੂੰ ਆਪਣਾ ਭਰਾ ਮੰਨਿਆ ਸੀ। ਮੈਂ ਆਪ ਖੁਦ ਹੈਰਾਨ ਹੈ ਕਿ ਮੈਨੂੰ ਉਹਦਾ ਬਾਪ ਹੋਣ ਦੇ ਨਾਤੇ ਵੀ ਨਹੀਂ ਮੈਂ ਉਹਨੂੰ ਸਮਝ ਨਹੀਂ ਸਕਿਆ ਵੀ ਮੇਰੇ ਘਰੇ ਕਿਸ ਚੀਜ਼ ਨੇ ਜਨਮ ਲਿਆ, ਇਹਦੀ ਕਿੰਨੀ ਕੁ ਪ੍ਰਤਿਭਾ ਹੈ, ਇਹਦਾ ਕਿੱਡਾ ਕੁ ਵੱਡਾ ਕੱਦ ਹੈ। ਪਰੰਤੂ ਜਦੋਂ ਉਸਨੇ ਇਸ ਦੁਨੀਆ ਨੂੰ ਅਲਵਿਦਾ ਕਿਹਾ, ਉਹਦੇ ਸੰਸਕਾਰ ਤੇ ਉਮੜੀਆਂ ਭੀੜਾਂ ਨੇ ਮੇਰਾ ਦਿਮਾਗ ਖੋਲ੍ਹਿਆ ਕਿਤੇ ਕਿ ਮੈਨੂੰ ਪਤਾ ਲੱਗਿਆ ਵੀ ਥੋੜ੍ਹਾ ਨਹੀਂ, ਇਹ ਤਾਂ ਅਰਬਾਂ ਲੋਕਾਂ ਦੇ ਦਿਲਾਂ ਦੇ ਵਿੱਚ ਵੱਸਦਾ ਹੈ। ਉਸ ਦਿਨ ਤੋਂ ਹੀ ਲੋਕਾਂ ਦਾ ਆਉਣਾ ਜਾਣਾ, ਮੇਰਾ ਖਿਆਲ ਦੋ ਸਾਲ ਹੋ ਗਏ, ਹਲੇ ਵੀ ਹਜ਼ਾਰ ਦੋ ਹਜ਼ਾਰ ਬੰਦਾ ਡੇਲੀ ਘਰੇ ਅਫਸੋਸ ਵਜੋਂ ਪਹੁੰਚ ਰਿਹਾ ਦੂਰ ਦੁਰਾਡੇ ਤੋਂ। ਕੋਈ ਵੀ ਸਟੇਟ ਦਾ ਨਹੀਂ ਉਹਦਾ ਕੋਈ ਘੇਰਾ ਸੀਮਤ ਰਿਹਾ, ਕੋਈ ਵਿਸ਼ਵ ਦਾ ਨਹੀਂ ਰਿਹਾ, ਹਰ ਇੱਕ ਮੁਲਕ ਦੇ ਵਿੱਚੋਂ ਗੋਰੇ ਕੀ ਕਾਲੇ ਕੀ, ਹਰ ਇੱਕ ਵਰਗ ਤੋਂ ਸਾਨੂੰ ਪਿਆਰ ਵੀ ਮਿਲਿਆ, ਸਾਨੂੰ ਹੌਸਲਾ ਵੀ ਮਿਲਿਆ।